Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਬਾਈ ਰਾਜਾ। ਅੱਜ ਅਸੀਂ ਪਹੁੰਚੇ ਹਾਂ ਜੀ ਫਤਿਹਗੜ੍ਹ ਚੂੜੀਆਂ ਰੋਡ ਨੌਸ਼ਹਿਰਾ, ਜਿੱਥੇ ਕਿ ਸੋਢੀ ਪਾਤਸ਼ਾਹ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਇੰਦਰਜੀਤ ਸਿੰਘ ਜੀ, ਜਿਨ੍ਹਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਅੱਜ ਦੇ ਇਸ ਮੇਲੇ ਦੇ ਵਿੱਚ ਕੌਰ ਸੁਖਵੰਤ, ਜਿਨ੍ਹਾਂ ਨੇ ਬਾਬਾ ਜੀ ਦੇ ਸ਼ਬਦ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਤੋਂ ਬਾਅਦ ਸ਼ਾਹੀ ਕੁਲਵਿੰਦਰ, ਜਿਨ੍ਹਾਂ ਨੇ ਸੰਗਤਾਂ ਨੂੰ ਨੱਚਣ ਨੂੰ ਮਜਬੂਰ ਕੀਤਾ ਔਰ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜੇ ਤੇ ਖੂਬ ਰੌਣਕਾਂ ਲਾਈਆਂ, ਗੁਰੂ ਕਾ ਲੰਗਰ ਅਟੁੱਟ ਵਰਤਿਆ। ਤੁਸੀਂ ਦੇਖਦੇ ਰਹੋ Wattan Di Mitti NEWS CHANNEL, ਬਾਈ ਰਾਜਾ ਦੀ ਵਿਸ਼ੇਸ਼ ਰਿਪੋਰਟ, ਅਚਲ ਸਾਹਿਬ।
ਕਹਿੰਦੇ ਕੁੜੀਆਂ ਦਾ ਕੀ ਹਾਲ ਹੈ ਯਾਰ, ਮੁੰਡਾ ਆਵੇ ਤੇ ਫੇਰ।
ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਏ? ਇਹ ਕੁੜੀਆਂ ਵਿਚਾਰੀਆਂ, ਕੁੜੀਆਂ ਦਾ ਕੀ ਏ? ਇਹ ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਏ? ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਏ?
ਬੁਰੇ ਕੰਮਾਂ ਤੋਂ ਹਰ ਪਲ ਡਰੀਏ, ਦੀ ਸੇਵਾ ਕਰੀਏ, ਬੁਰੇ ਕੰਮਾਂ ਤੋਂ ਹਰ ਪਲ ਡਰੀਏ। ਸਾਧ ਸੰਗਤ ਦੀ ਸੇਵਾ ਕਰੀਏ, ਬੁਰੇ ਕੰਮਾਂ ਤੋਂ ਹਰ ਪਲ ਡਰੀਏ। ਦੀ ਸੇਵਾ ਕਰੀਏ, ਬੁਰੇ ਕੰਮਾਂ ਤੋਂ ਹਰ ਪਲ ਡਰੀਏ। ਸਾਨੂੰ ਸੇਵਾ ਵਿੱਚ ਲਾਈ ਰੱਖਿਓ, ਸਤਿਗੁਰੂ ਜੀ ਸਾਨੂੰ ਚਰਨਾਂ ਨਾਲ ਲਾਈ ਰੱਖਿਓ। ਜੀ ਸਾਨੂੰ ਚਰਨਾਂ ਨਾਲ ਲਾਈ ਰੱਖਿਓ, ਸਤਿਗੁਰੂ ਜੀ ਸਾਨੂੰ ਚਰਨਾਂ ਨਾਲ ਲਾਈ, ਜੀ ਸਾਨੂੰ ਚਰਨਾਂ ਨਾਲ ਲਾਈ ਰੱਖਿਓ, ਸਤਿਗੁਰੂ ਜੀ ਸਾਨੂੰ ਚਰਨਾਂ ਨਾਲ ਲਾਈ ਰੱਖਿਓ।
ਮੁਹੱਬਤਾਂ ਦਾ ਸਮਝੇ ਤੇ ਨਾ।
ਇੱਕ ਵੇਲੇ ਇਹੋ ਹੁੰਦੀ ਬਰਸਾਤ ਵਸਲ ਦੀਆਂ ਘੜੀਆਂ ਨੂੰ, ਬਾਗ ਹੋਣਗੇ ਮੌਤ ਦਾ। ਓ ਬਾਬਾ ਜੀ, ਇਹਨੇ ਡਿੱਗ ਪੈਣਾ।
ਬੱਲੇ ਬੱਲੇ ਜੀ ਬਾਬੇ ਦਰ ਰੌਣਕਾਂ ਨੇ। ਅੱਜ ਬਾਬੇ ਦਾ ਮੇਲਾ ਆ ਗਿਆ, ਬਾਬੇ ਦਰ ਰੌਣਕਾਂ ਨੇ। ਅੱਜ ਬਾਬੇ ਦਾ ਮੇਲਾ ਆ ਗਿਆ, ਬਾਬੇ ਦਰ ਰੌਣਕਾਂ ਨੇ। ਅੱਜ ਬਾਬੇ ਦਾ ਮੇਲਾ ਆ ਗਿਆ, ਬਾਬੇ ਦਰ ਰੌਣਕਾਂ ਨੇ। ਜੋਗ ਲੱਗਾ ਬਾਬਾ ਤੈਨੂੰ ਸੋਢੀ ਸੁਲਤਾਨ ਦਾ। ਜੋਗ ਲੱਗਾ ਬਾਬਾ ਤੈਨੂੰ ਸੋਢੀ ਸੁਲਤਾਨ ਦਾ। ਆਖਦੇ ਨੇ ਵਾਲੀ ਸੋਢੀ ਸਾਰੇ।
ਤੋਂ ਜ਼ੋਰ ਨਾਲ ਤਾੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਫਕੀਰਾਂ ਦੇ ਸਦਕਾ ਹੀ ਇਹੋ ਜਿਹੀਆਂ ਮਹਿਫਲਾਂ ਲੱਗਦੀਆਂ ਨੇ, ਨਹੀਂ ਤੇ ਕਿੱਥੇ ਭਰਾ ਭਰਾ ਦਾ ਦੁਸ਼ਮਣ ਹੋਇਆ ਬੈਠਾ। ਟੈਲੀਫੋਨ ਤੇ ਰਾਤ ਨੂੰ ਰੋਟੀ ਖਾਣ ਲੱਗਿਆਂ ਵੀ ਇੱਕ ਪਾਸੇ ਉਂਗਲ ਚੱਲੀ ਜਾਂਦੀ, ਦੂਜੇ ਹੱਥ ਨਾਲ ਰੋਟੀਆਂ ਖਾਈ ਜਾਂਦੇ, ਕੰਮ ਖਰਾਬ ਹੋਇਆ ਪਿਆ ਬਹੁਤ। ਸਾਡੇ ਸਤਿਗੁਰਾਂ ਦਾ ਬਖਸ਼ਿਆ ਹੋਇਆ ਨਾਅਰਾ, ਸਾਡੇ ਪਾਤਸ਼ਾਹ ਦਾ ਬਖਸ਼ਿਆ ਹੋਇਆ ਨਾਅਰਾ, ਸਾਡੇ ਰਹਿਬਰਾਂ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੀਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਸੋਢੀ ਪਾਤਸ਼ਾਹ ਜੀ ਦਾ ਜਨਮ ਦਿਨ ਮਨਾ ਰਹੇ ਔਰ ਮੇਰੇ ਤੋਂ ਪਹਿਲਾਂ ਬਹੁਤ ਸੁਰੀਲੀ ਆਵਾਜ਼ ਦੀ ਮਲਕਾ ਕੌਰ ਸੁਖਵੰਤ ਨੇ। ਇੱਕ ਵਾਰੀ ਜ਼ੋਰ ਨਾਲ ਤਾੜੀਆਂ ਉਹਨਾਂ ਦੇ ਨਾਂ ਤੋਂ ਹੋਣੀਆਂ ਚਾਹੀਦੀਆਂ ਕਿ ਇੰਨੀ ਛੇਤੀ ਗਾਣਾ ਸਿੱਖ ਲੈਣਾ ਬੜੀ ਵੱਡੀ ਗੱਲ ਹੈ। ਸੋ ਕਰੀਏ ਸ਼ੁਰੂ, ਜ਼ਿਆਦਾ ਟਾਈਮ ਨਾ।